ਯਾਰ ਆ ਗਈ ਆ ਜਿਲ੍ਹਾ ਰੁਗਨਾਗਰ ਦੇ ਵਿੱਚ ਅੱਜ ਮਿਤੀ 31 ਅਕਤੂਬਰ 2025 ਨੂੰ ਰਨ ਫਾਰ ਯੂਨੀਟੀ ਪ੍ਰੋਗਰਾਮ ਕਰਵਾਇਆ ਗਿਆ ਇਹ ਜ਼ਿਲ੍ਹੇ ਦੇ ਹਰੇਕ ਥਾਣੇ ਵੱਲੋਂ ਕਰਵਾਇਆ ਗਿਆ ਅੱਜ ਦਾ ਪ੍ਰੋਗਰਾਮ ਹੈ। ਇਹਦੇ ਵਿੱਚ ਆਮ ਪਬਲਿਕ, ਕੂ ਦੇ ਵਿਦਿਆਰਥੀ ਤੇ ਪੁਲਿਸ ਕਰਮਚਾਰੀਆਂ ਨੇ ਭਾਗ ਲਿਆ ਹੈ। ਇਸ ਪ੍ਰੋਗਰਾਮ ਦਾ ਮਕਸਦ ਇਹ ਸੀ ਕਿ ਇੱਕ ਤਾਦਾ ਸੰਦੇਸ਼ ਦੇਣਾ ਸਾਰੇ ਸਮਾਜ ਨੂੰ ਕਿ ਇੱਕ ਤਾ ਫ੍ਰੀ ਭਾਈਚਾਰਾ ਸਾਂਝ ਕਾਇਮ ਰੱਖਣੀ ਹੈ। ਦੂਜਾ ਕਾਨੂੰਨ ਦੇ ਹਿਸਾਬ ਨਾਲ ਚੱਲਣਾ ਹੈਗਾ, ਕਾਨੂੰਨ ਦੇ ਨਿਯਮਾਂ ਦੀ ਪਾਲਣਾ ਕਰਨੀ ਹੈਗੀ ਆ। ਇਹ ਆਪਣਾ ਆਪਣੇ ਆਪ ਤੰਦਰੁਸਤ ਰੱਖਦੇ ਹੋਏ ਸਮਾਜ 'ਚ ਸੰਦੇਸ਼ ਇਹ ਦਿੱਤਾ ਜਾ ਰਿਹਾ ਕਿ ਨਸ਼ਿਆਂ ਤੋਂ ਦੂਰ ਰਹਿਣਾ ਤੇ ਆਪਣਾ ਖੇਡਾਂ ਵਿੱਚ ਪਾਰਟਿਸਪੇਟ ਪਾਰਟਿਸਪੀਟੇਸ਼ਨ ਕਰਨੀ ਹੈ ਠੀਕ ਹੈ ਤੇ ਆਮਾ ਕਾਨੂੰਨ ਦੀ ਸਥਿਤੀ ਨੂੰ ਕਾਇਮ ਰੱਖਣਾ ਹੈਗਾ ਜੈ ਹਿੰਦ ਅੱਜ ਮਾਨਯੋਗ ਸੀਨੀਅਰ ਕਪਤਾਨ ਰੋਗਨਵਰ ਸਿੰਘ ਜੀ ਦੇ ਦੁਆਰਾ ਜਿਹੜੇ ਸਪੈਸ਼ਲ ਰਿਸਰਚਰ ਤਿਆਰ ਕਰੀ ਦੀ ਡੀਐਸਪੀ ਸਭੀ ਮੰਡਾ ਦੀ ਨਿਗਰਾਨੀ ਦੇ ਹੇਠ ਇਕਤਾ ਦਿੱਸਤ ਹੁੰਦੀ ਜਿਹੜਾ ਇਹ ਦਾਨ ਫੋਰ ਕਮਿਊਨਿਟੀ ਕਰਵਾਇਆ ਗਿਆ ਜਿਹਦੇ ਵਿੱਚ ਸਾਡੇ ਦੋਵੇਂ ਥਾਣਿਆਂ ਦੀ ਪੁਲਿਸ ਫੋਰਸ ਸ਼ਹਿਰ ਦੇ ਪ੍ਰਬੰਧਕ ਸੱਜਣ ਅਤੇ ਸਕੂਲ ਦੇ ਵਿਦਿਆਰਥੀਆਂ ਨੇ ਭਾਗ ਲਿਆ ਇਸ ਜਿਹੜੀ ਰਨ ਫॉर ਯੂਨਿਟੀ ਦਾ ਮਕਸਦ ਲੋਕਾਂ ਵਿੱਚ ਏਕਤਾ ਦਾ ਸੰਦੇਸ਼ ਦੇਣਾ ਔਰ ਭਾਈਚਾਰਕ ਸਾਂਝ ਨੂੰ ਮਜ਼ਬੂਤ ਕਰਨ ਲਈ ਉਪਰਾਲਿਆਂ ਦੇ ਅਧੀਨ ਆਉਂਦਾ ਹੈ। ਦੂਸਰਾ ਵਿਦਿਆਰਥੀਆਂ ਨੂੰ ਬੱਚਿਆਂ ਨੂੰ ਇਹ ਸਿੱਖਿਆ ਦਿੱਤੀ ਜਾਂਦੀ ਹੈ ਕਿ ਨਸ਼ਿਆਂ ਤੋਂ ਦੂਰ ਰਹਿਣਾ ਔਰ ਕਾਨੂੰਨ ਦੇ ਦਾਇਰੇ ਵਿੱਚ ਰਹਿ ਕੇ ਲੋਕਾਂ ਦੀ ਸੇਵਾ ਆਪਣੀ ਭਾਈਚਾਰਕ ਸਾਂਝ ਕਾਇਮ ਰੱਖ ਕੇ ਕਰਨੀ ਹੈ। ਫਿਰ ਕਿੱਥੇ ਤੋਂ ਕਿੱਥੇ ਗਏ ਆ ਅੱਜ ਵੀ ਇਹ ਰਨ ਫॉर ਯੂਨਿਟੀ ਸਾਡੇ ਸ਼ਾਇਦ ਪੌਰੀ ਚੌਕੋਂ ਲੈ ਕੇ ਕੋਈ ਨਾ ਟੋ ਬਸ ਸਟੈਂਡ ਤੇ ਅੰਡਰਬ੍ਰਿਜ ਹੁੰਦੇ ਹੋਏ ਵਾਪਸ ਸਥਾਨਾ ਸ਼ਰਮ ਦੇ ਸਥਾਨ ਤੇ ਰਨਫੋਰ ਯੂਨਿਟ ਜੋ ਕਿ ਸਾਡੇ ਮreturnData ਸ਼ਹਿਰ ਪੰਜਾਬ ਪੁਲਿਸ ਵੱਲੋਂ ਸਾਡੇ ਡੀਐਸਪੀ ਸਾਹਿਬ ਤੇ ਸਾਡੇ ਐਸਐਸਓ ਸਾਹਿਬ ਫਗਰ ਮreturnData ਤੇ ਐਸਐਸਓ ਸਾਹਿਬ ਸਿਟੀ ਮreturnData ਵੱਲੋਂ ਜੋ ਇਹ ਪ੍ਰੋਗਰਾਮ ਲਿਖਿਆ ਗਿਆ ਰਨਫੋਰ ਯੂਨਿਟ ਦਾ ਇਹ ਲੋਕਾਂ ਨੂੰ ਜਾਗਰੂਕ ਕਰਦੇ ਆ ਕਿ ਕੋਈ ਵੀ ਕਿਸੇ ਤਰ੍ਹਾਂ ਦੀ ਘੁਮਰਾਣ ਦੀ ਲੋੜ ਨਹੀਂ ਕੋਈ ਨਸ਼ਾ ਕਰਨ ਦੀ ਬੱਚਿਆਂ ਨੂੰ ਦੇਖੋ ਲੋੜ ਨਹੀਂ ਹੈਗੀ ਅੱਗੇ ਨੂੰ ਤੇ ਸਜੇਦ ਕਰਦੇ ਵੀ ਕੋਈ ਵੀ ਬੱਚਾ ਨਸ਼ਾ ਨਾ ਕਰੇ ਸਾਡਾ ਮੈਸਜੂਰ ਦੂਰ ਰਹਿਣ ਖੇਡਾਂ ਪ੍ਰਤੀ ਜਾਗਰੂਕ ਹੋਣ ਤੇ ਅਸੀਂ ਪੰਜਾਬ ਪੁਲਿਸ ਦਾ ਧੰਨਵਾਦ ਕਰਦੇ ਆ ਕਿ ਇਹਨਾਂ ਨੇ ਲੋਕਾਂ ਨੂੰ ਜਾਗਰੂਕ ਕਰਿਆ ਇਹ ਰਨ ਫॉर ਯੂਨਿਟ ਕਰਕੇ ਜੋ ਸਾਡਾ ਇਹ ਪ੍ਰੋਗਰਾਮ ਸੀ ਕਰਾਲੀ ਮੋੜ ਤੋਂ ਚੱਲ ਕੇ ਚਾਈਨੌਰ ਚੌਂਕ ਤੱਕ ਵਾਪਸ ਹੁੰਦੇ ਸਾਡਾ ਬੰਡਾ ਜਾਇਆ ਮੈਂ ਡੀਐਸਪੀ ਸਾਹਿਬ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਨੂੰ ਇੱਥੇ ਮਾਨ ਬਖਸ਼ਿਆ ਕਿ ਆਓ ਤੇ ਲੋਕਾਂ ਨੂੰ ਦਾਖਰੂਪੀ ਵੀ ਕਰੀਏ ਤੇ ਸਾਡੇ ਨਾਲ ਐਮਸੀ ਸਾਹਿਬਾਨ ਵੀ ਸਾਰੇ ਮੌਜੂਦ ਨੇ ਹਰੀਪਾਲ ਜੀ ਸੰਦੀਪ ਸਿੰਘ ਜੀ ਸਾਡੇ ਸੰਗਤ ਸਿੰਘ ਭਾਮਿਆ ਜੀ ਅਸੀਂ ਇਹਨਾਂ ਦਾ ਵੀ ਧੰਨਵਾਦ ਕਰਦੇ ਆਂ ਅਸੀਂ ਤੁਹਾਨੂੰ ਸੁਭਈ ਮੈਸੇਜ ਮਿਲਿਆ ਸੀ ਤੁਸੀਂ ਟਾਈਮ ਇੱਥੇ ਹਾਜ਼ਰ ਹੋਏ ਆ ਤੇ ਇਹਨਾਂ ਦਾ ਅਸੀਂ ਪੁੱਛੇ ਸਾਰਿਆਂ ਦਾ ਧੰਨਵਾਦ ਕਰਦੇ ਆਂ ਤੇ ਅੱਗੇ ਤੋਂ ਅਸੀਂ ਸਮਾਜ ਨੂੰ ਵੀ ਇਹ ਸਰੇਣਾਂ ਦਿੰਦੇ ਆਂ ਵੀ ਕਾਨੂੰਨ ਦੇ ਹਿਸਾਬ ਨਾਲ ਚੱਲੋ ਧੰਨਵਾਦ ਹਾਂਜੀ ਭਾਈ ਖੂਸੀ ਦਾ ਦਿਹਾੜਾ ਹੈ ਕਿਉਂਕਿ ਅੱਜ ਬੱਲਭਾਈ ਪਟੇਲ ਜੀ ਦੀ ਜਨਮ ਦਿਵਸ ਹੈ ਅੱਧ ਦਿਨ ਮੈਂ ਸਕੂਲ ਦੇ ਬੱਚਿਆਂ ਨੂੰ ਪੰਜਾਬ ਪੁਲਿਸ ਨੂੰ ਸੈਨਮਾਸਿਆਂ ਵੀ ਲੱਖ ਲੱਖ ਵਧਾਈ ਦਿੰਨਾ ਹੈ ਜਿਨ੍ਹਾਂ ਨੇ ਆਪਣੇ ਸਮੇਂ ਦੌਰਾਨ ਦੇਸ਼ ਦੀ ਇਜਾਦੀ ਵਾਸਤੇ ਬਹੁਤ ਕੰਮ ਲਗ ਲੀਆਂ ਔਰ ਪੰਜਾਬ ਪੁਲਿਸ ਲੰਡਾ ਵੱਲੋਂ ਡੀਐਸਪੀ ਸਾਹਿਬ ਵੱਲੋਂ ਐਸਐਚਓ ਸਾਹਿਬ ਵੱਲੋਂ ਸਿੱਧੀ ਮਰਿੰਦਾ ਵੱਲੋਂ ਆ ਸਕੂਲ ਦੇ ਗਾਰਡਨ ਬੈਂਲੀ ਦੇ ਬੱਚਿਆਂ ਵੱਲੋਂ ਸਾਰੇ ਸਟਾਫ ਵੱਲੋਂ ਜੋ ਅੱਜ ਉਦਮ ਕਰਿਆ ਗਿਆ ਇਹਦੇ ਨਾਲ ਲੋਕਾਂ ਵਿੱਚ ਆਪਸੀ ਭਾਈਚਾਰਾ ਕਾਇਮ ਹੁੰਦਾ ਹੈ ਔਰ ਬੱਚਿਆਂ ਨੂੰ ਚੰਗੀ ਸਿਹਤ ਮਿਲਦੀ ਹੈ ਕਿਉਂਕਿ ਅੱਜ ਦਾ ਜੋ ਜੋਗਾ ਨਸ਼ਿਆਂ ਦੀ ਗੱਲ ਬਹੁਤ ਚੱਲੀ ਹੈ ਦੇਸ਼ 'ਚ ਤੇ ਉਹਦੇ ਵਾਸਤੇ ਪੰਜਾਬ ਪੁਲਿਸ ਨੇ ਬੜਾ ਉਦਮ ਕਰਕੇ ਬੱਚਿਆਂ ਨੂੰ ਚੰਗੀ ਸਿਹਤ ਦਿੱਤੀ ਹੈ ਕਿ ਨਸ਼ਿਆਂ ਤੋਂ ਦੂਰ ਰਹਿਣਾ ਆ ਲੜਾਈ ਦੰਗੇ ਤੋਂ ਦੂਰ ਰਹਿਣਾ ਕਾਨੂੰਨ ਦੇ ਦੇਹਰੇ 'ਚ ਰਹਿਣਾ ਤੇ ਇਸ ਜੋ ਅੱਜ ਦਾ ਜੋ ਮੰਤਵ ਹੈ ਰਿੰਦੇ ਜੋ ਸਮੂਹ ਪ੍ਰੈਸ ਹੈ ਉਹ ਵੀ ਪੂਰਾ ਯੋਗਦਾਨ ਦੇ ਰਹੀ ਹੈ ਮੈਂ ਪ੍ਰੈਸ ਦਾ ਵੀ ਆਪਣੇ ਵੱਲੋਂ ਪੰਜਾਬ ਪੁਲਿਸ ਵੱਲ ਸਕੂਲ ਦੇ ਬੱਚਿਆਂ ਵੱਲੋਂ ਪੂਰੇ ਸਟਾਫ ਵੱਲੋਂ ਦਿਲ ਦੀ ਗਹਿਰਾਈਆਂ ਤੋਂ ਪ੍ਰੈਸ ਦਾ ਵੀ ਧੰਨਵਾਦ ਕਰਦਾ ਕਿਉਂਕਿ ਜੋ ਪ੍ਰੈਸ ਹੈ ਇਹਨਾਂ ਨੇ ਹੀ ਇਹ ਖਬਰ ਦੇਸ਼ ਦੇ ਕੋਨੇ-ਕੋਨੇ ਵਿੱਚ ਪਹੁੰਚਾਉਣੀ ਹੈ ਸੋ ਪੰਜਾਬ ਪੁਲਿਸ ਮਰਿੰਦਰ ਦਾ ਡੀਐਸਪੀ ਸਾਹਿਬ ਦਾ ਐਸਐਚਓ ਸਾਹਿਬ ਦਾ ਸਿਟੀ ਦਾ ਸਕੂਲ ਦੇ ਸਾਰੇ ਸਟਾਫ ਰਾਹਰ ਬੱਚਿਆਂ ਦਾ ਮੈਂ ਦਿਲ ਦੀ ਗਹਿਰਾਈਆਂ ਤੋਂ ਧੰਨਵਾਦ ਕਰਦਾ ਜਿਨ੍ਹਾਂ ਨੇ ਬੜੇ ਉਤਮ ਨਾਲ ਅੱਜ ਦਾ ਜੋ ਜਿਹੜਾ ਪ੍ਰੋਗਰਾਮ ਨੇਪਰੇ ਚੜ੍ਹਿਆ ਦੁਬਾਰਾ ਫੇਰ ਵੱਲੋਂ ਭਾਈ ਪੇਲਜੀ ਦੀ ਜਨਮ ਦਿਨ ਦੇ ਲੱਖ ਲੱਖ ਸਾਰੇ ਦੇਸ਼ ਵਾਸੀਆਂ ਨੂੰ ਵਧਾਈ ਦਿੰਦਾ ਜੈ ਹਿੰਦ ਵੈਗ ਰੂਜੂ ਕੀ ਦਾ ਖਾਲਸਾ ਸ੍ਰੀ ਵੈਗ ਰੂਜੂ ਕੀ ਬੱਲੇ ਆਡੇ ਵਾਲੇ ਸਕੂਲ ਦੇ ਸਟੂਡੈਂਟ ਆ ਅੱਜ ਅ ਤੇਲ ਦੇ ਜਨਮ ਦਿਹਾੜੇ ਤੇ ਅਸੀਂ ਇੱਥੇ ਇਕੱਠੇ ਹੋਏ ਹਾਂ ਉਸ ਦੀਆਂ ਸਾਰਿਆਂ ਨੂੰ ਲੱਖ ਲੱਖ ਵਧਾਈਆਂ ਅੱਜ ਅਸੀਂ ਰਨ ਫॉर ਯੂਨਿਟੀ ਦੇ ਲਈ ਅਸੀਂ ਅੱਜ ਇੱਥੇ ਇਕੱਠੇ ਹੋਏ ਹਾਂ ਤੇ ਪੰਜਾਬ ਪੁਲਿਸ ਦਾ ਬਹੁਤ-ਬਹੁਤ ਧੰਨਵਾਦ ਕਰਦੇ ਹਾਂ ਤੇ ਆਪਣੇ ਸਕੂਲ ਦੀਆਂ ਟੀਚਰਸ ਦਾ ਬਹੁਤ ਧੰਨਵਾਦ ਕਰਦੇ ਹਾਂ ਕਿ ਸਾਨੂੰ ਇਹ ਓਪਰਚੁਨਿਟੀ ਦਿੱਤੀ ਗਈ ਹੈ ਥੈਂਕ ਯੂ